ਰੁਪਿੰਦਰ, ਕੀ ਕਰਨ ਡਈ ਆ?
ਕੁਛ ਨੀ ਮੰਮੀ, ਆਜੋ, ਆ ਡਈ ਸੀ ਸਾਫ ਸਫਾਈ ਜੀ ਕਰਨ। ਕੀ ਕਰਦੇ ਆਏ ਤੁਸੀਂ?
ਮੈਂ ਕੁਛ ਨਹੀਂ, ਬਸ ਏਦਾਂ ਵਿਹਲੀ।
ਅੱਛਾ ਅੱਛਾ।
ਕੀਤੀ ਫਿਰ ਸੰਦੀਪ ਨਾਲ ਗੱਲ?
ਸੰਦੀਪ ਨਾਲ ਗਈ ਸੀ ਮੈਂ ਉਹਦੇ ਵੱਲ। ਤੇ ਉਹ ਡਈ ਸੀ, ਕਿਹਾ ਸਹੀ ਸੀ ਮੈਂ ਉਹਨੂੰ।
ਕੀ ਆਂਦੀ ਸੀ?
ਕਹਿਣਾ ਕੂਹਣਾ ਕੀ, ਉਹ ਤਾਂ ਕਰਦੀ ਸੀ ਮਰਜ਼ੀ ਆਪਣੀ। ਤੇ ਫਿਰ ਮੈਂ ਤਾਂ ਲਾਹ ਫਾਹ ਕੀਤੀ ਚੰਗੀ। ਮੈਂ ਕਿਹਾ ਪੜ੍ਹਾਈ ਪੜੂਈ ਵਾਲਾ ਕੰਮ ਜਿਹੜਾ ਵਾ ਨਾ, ਉਹ ਭੂਤ ਜਿਹੜਾ ਤੇਰੇ ਸਿਰ ਸਵਾਰ ਹੋਇਆ ਵਾ, ਉਹਦੇ ਵਜੋਂ ਹਟ ਜਾ।
ਆਹੋ।
ਤੇ ਪਰ ਨਾ, ਉਹ ਤਾਂ ਕਹਿੰਦੀ ਮੈਂ ਮਰਜ਼ੀ ਆਪਣੀ ਕਰਨੀ ਆ।
ਤੇ ਮਰਜ਼ੀ ਕਰਨੀ ਤੇ ਫਿਰ ਕਰਨ ਦੋ ਉਹਨੂੰ।
ਮੈਂ ਤੇ ਫਿਰ ਬਥੇਰਾ ਕਿਹਾ ਸੀ।
ਫਿਰ ਇਹੋ ਹੀ ਆ ਨਾ, ਫਿਰ ਕਰਨਗੇ ਮਰਜ਼ੀਆਂ ਤੇ ਆਪਣੀਆਂ ਮਰਜ਼ੀਆਂ ਤੇ ਆ ਜਾਣ, ਫਿਰ ਤੇ ਰਹਿਣ ਜਾ ਕੇ।
ਪਰ ਉਹ ਤੇ ਇੱਕੋ ਗੱਲ ਕਰੀ ਜਾਂਦੀ ਹੈ। ਹੁਣ ਗਾੜੀ ਤੁਸੀਂ ਦੱਸੋ ਵੀ ਕਿੱਦਾਂ ਕਰਨੀ ਹੈ।
ਉਹਨੂੰ ਕਹਿ, ਉਹ ਸਿੱਧਾ ਉਹਨੂੰ ਜਵਾਬ ਦੋ, ਜੇ ਇਹਨੇ ਪੜ੍ਹਨਾ ਹੀ ਆ ਨਾ ਤੇ ਆਪਣੀ ਮਾਂ ਕੋਲ ਚੱਲ ਜੇ, ਉੱਥੇ ਪੜ੍ਹ ਲੈ ਜਾ ਕੇ। ਉਦੋਂ ਹੀ ਆਖ ਦਿੰਦੇ ਵੀ ਅਸੀਂ ਅਜੇ ਪੜ੍ਹਾਉਣੀ ਆ, ਅਸੀਂ ਨੀ ਗਾ ਵਿਆਹ ਕਰਨਾ ਇਹਦਾ ਹਜੇ।
ਮੰਮੀ, ਏਦਾਂ ਕਰਦੀ ਆ, ਇਹਨਾਂ ਨਾਲ ਗੱਲ ਕਰਕੇ ਵੇਖਨੀ ਭਲਾ ਇੱਕ ਵਾਰ, ਭਲਾ ਇਹ ਕੀ ਕਹਿੰਦੇ ਆ।
ਇਹ ਕਿਹੜਾ ਘੱਟ ਵਾ, ਇਹ ਵੀ ਉਹਦੇ ਵੱਲ ਦਾ ਹੀ ਆ, ਜਾਣ ਦੇ ਪਰਾਂ। ਇਹਨੇ ਵੀ ਗੱਲ ਉਹਦੇ ਵੱਲ ਦੀ ਕਰਨੀ ਆ।
ਹੈ ਤੇ ਸਹੀ ਆ, ਤੇ ਹੁਣ ਤੁਸੀਂ ਆਪ ਹੀ ਸੋਚੋ ਵੀ ਘਰ ਦੇ ਵਿੱਚੋਂ ਖਰਚਾ ਕਿੱਥੋਂ ਲੱਗਣਾ ਵਾ ਇੰਨਾ।
ਖਰਚਾ ਬੜਾ ਹੋਣਾ ਵਾ, ਖਰਚਾ ਸਾਡੇ ਕੋਲ ਨਹੀਂ ਹੋਣਾ ਇੰਨਾ, ਤੇ ਨਾ ਅਸੀਂ ਤੋਰਨਾ ਹੀ ਆ ਗਾੜੀ।
ਹੁਣ ਜੇ ਤੁਸੀਂ ਆਪ ਹੀ ਹਿਸਾਬ ਲਾਓ, ਉਹ ਨੌਕਰੀ ਕਰਨ ਡਿਆ ਤੇ ਇਹਨੇ ਵੀ ਪੜ੍ਹ ਕੇ ਨੌਕਰੀ ਕਰਨ ਲੱਗ ਪੈਣਾ, ਤੇ ਅਸੀਂ ਕਿੱਧਰ ਨੂੰ ਜਾਣਾ ਮੁੜ ਕੇ?
ਤੁਸੀਂ ਧੱਕੇ ਲਿਓ।
ਸਾਡੀ ਤੇ ਨਹੀਂ ਨਾ ਬਾਂਹ ਕਿਸੇ ਨੇ ਫੜਨੀ।
ਕਿਸੇ ਨੇ ਵੀ ਨਹੀਂ ਫੜਨੀ ਤੁਹਾਡੀ।
ਨਾ।
ਇਹਦਾ ਇਹੋ ਵੇਤਰਾ ਵੀ ਇਹ ਹੱਥਾਂ 'ਚ ਦਾਣੀਆਂ ਸਾਡੇ ਨਿਕਲ ਤੇ ਨਾ ਜੇ ਇਹ ਮੁੰਡੇ ਨੇ ਵੀ ਬਸ ਕਾਹੇ ਜੋਗਾ ਵੀ ਨੀ ਗਾ ਰਹਿਣਾ, ਵੇਖ ਲਈ।
ਹੁਣ ਕਹਿ ਕੇ ਤੇ ਆਈ ਆ, ਕੀ ਪਤਾ ਹੁਣ ਕੀ ਕਰਦੀ ਆ ਤੇ ਕੀ ਨਹੀਂ ਕਰਦੀ।
ਕਰਦੀ ਉਹ ਜੋ ਕੁ ਅੱਗੇ ਨੂੰ ਪਿੱਛੋਂ ਕਰਕੇ ਆਈ, ਉਹ ਅੱਗੇ ਕਰੇਗੀ ਹੁਣ ਆਣ ਕੇ, ਹੋਰ ਕਰਨਾ।
ਮੰਮੀ, ਮੰਨ ਲਓ ਜੇ ਹੁਣ ਕੱਲ ਨੂੰ ਇਹ ਡੈ ਪਈ ਨੌਕਰੀ ਕਰਨ, ਇਹਨੇ ਪੈਸੇ ਤੇ ਸਾਰੇ ਪਿੱਛੇ ਪਹੁੰਚਾ ਦੇਣੇ ਆ, ਇੱਥੇ ਤੇ ਇਹਨੇ 1 ਰੁਪਈਆ ਨਹੀਂ ਦਿਆ ਕਰਨਾ ਸਾਨੂੰ।
ਪੈਸੇ ਵੀ ਪਿੱਛੇ ਤੇ ਗੋਲਪਣਾ ਤੂੰ ਕਰਦੇ ਆਰੇ ਕਰੀ ਇਹਦਾ।
ਨਾ, ਮੇਰੇ ਕੋਲ ਨਹੀਂ ਕੰਮ ਹੀ ਹੁੰਦਾ ਹੈਗਾ।
ਇਹਨੇ ਮਨੇਰ ਤੋਂ ਨਿਕਲ ਜਾਣਾ ਕਰਨਾ ਵਾ, ਇਹਨਾਂ ਦੋਵਾਂ ਜੀਆਂ ਚੱਲ ਜਿਆ ਕਰਨਾ ਵਾ, ਤੇ ਜੋ ਲੀੜਾ ਕੱਪੜਾ ਤੇਰੇ ਗਾੜੀ ਸੁੱਟ ਜਿਆ ਕਰਨਾ, ਉਹ ਤੂੰ ਧੋ ਦਿਆ ਕਰੀਂ ਮਗਰੋਂ ਉਹਨਾਂ ਦਾ।
ਮੈਂ ਮੰਮੀ ਕਾਹਲੀ ਧੋਵਾਂ?
ਆਹ।
ਮੈਂ ਤਾਂ ਕਹਿ ਆਈ ਆ ਹੁਣ ਉਹਨੂੰ ਵੀ ਕੰਮ ਕੁੰਮ ਨਾ ਤੇ ਮੇਰੇ ਕੋਲ ਹੋਣਾ ਹੀ ਆ ਤੇ ਨਾ ਮੈਂ ਕਰਨਾ ਹੀ ਆ।
ਤੂੰ ਸਿੱਧਾ ਹੀ ਜਵਾਬ ਹੀ ਦੇਈ ਜਾ ਉਹਨਾਂ ਨੂੰ ਤੂੰ।
ਨਾ।
ਆਹ, ਵੀ ਨਾ ਅਸੀਂ ਕਰਨਾ ਹੀ ਆ ਤੇ ਨਾ ਸਾਡੇ ਕੋਲ ਹੋਣਾ ਹੀ ਆ।
ਏਦਾਂ ਦੇ ਨੇ ਵੀ ਚੜ੍ਹ ਜਾਣਾ ਭੂਏ।
ਚੜ੍ਹ ਗਈ ਜਿਹੜੀ ਉਹਨੇ ਕੰਮ ਵੰਡਣ ਨੂੰ ਫਿਰਨ ਡਈ ਆ ਵੀ ਕੰਮ ਮੈਨੂੰ ਵੰਡ ਕੇ ਦੇ ਦਿਓ, ਤੇ ਹੋਰ ਇਹ ਚੜ੍ਹੀ ਨਹੀਂ ਤੇ ਹੋਰ ਕੀ ਹੋਣਾ।
ਚਲੋ ਕੋਈ ਨਹੀਂ, ਬਾਕੀ ਗੱਲ ਮੈਂ ਕੀਤੀ ਆ, ਹੁਣ ਵੇਖੋ ਕੀ ਕਰਦੀ ਆ ਤੇ ਕੀ ਨਹੀਂ ਕਰਦੀ। ਮੰਮੀ, ਕੰਮ ਦੀ ਗੱਲ ਸੁਣ ਲਓ। ਕੰਮ ਵੱਲੋਂ ਮੈਂ ਕਹਿੰਦੀ ਸੀ ਤੇ ਮੈਂ ਕਿਹਾ ਕੰਮ ਫਿਰ ਚੁੱਪ ਕਰਕੇ ਵੰਡ ਲਾ, ਮੇਰੇ ਕੋਲ ਨਹੀਂ ਉਹ ਸਾਰਾ ਹੋਣਾ ਮਗਰੋਂ। ਚਾਹੇ ਆਪਣਾ ਕਰਕੇ ਚਲ ਗਈ ਤੇ ਆ ਕੇ ਵੀ ਆਪਣਾ ਕਰ ਲਿਆ।
ਉਹਨੇ ਨਹੀਂ ਉਹ ਕਰਨਾ ਕੱਖ ਵੀ। ਉਹਨੇ ਆਖਣਾ ਮੈਂ ਥੱਕੀ ਹਾਰੀ ਆਈ ਆ।
ਨਹੀਂ, ਮੈਂ ਤੈਨੂੰ ਕਹਿ ਤਾ ਵਾ।
ਆਹੋ।
ਮੈਂ ਕਿਹਾ ਚੁੱਪ ਕਰਕੇ ਕੰਮ ਵੰਡ ਲਾ, ਜੇ ਤੇ ਕਰਨਾ ਵਾ ਠੀਕ ਆ, ਨਹੀਂ ਕਰਨਾ ਤਾਂ ਆਪਣੇ
ਜੇ ਤੇਰੇ ਨਾਲ ਉਹਨੇ ਵੰਡ ਵੀ ਲਿਆ ਨਾ, ਉਹਨੇ ਕਰਨਾ ਕੱਖ ਨਹੀਂ, ਉਹ ਵੇਖ ਲਈ ਜੇ ਕਰ ਜੂਗੀ ਤੇ ਗੱਲ ਕਰੀਂ।
ਨਾ ਕਰੂ ਤਾਂ ਨਾ ਸਹੀ, ਮੈਂ ਆਪਣਾ ਕਰਕੇ ਵਿਹਲੀ ਹੋਊਂਗੀ, ਆਪਣਾ ਕਰਨਾ ਹੋਊ ਕਰੂ, ਨਾ ਕਰਨਾ ਹੋਊ ਤੇ
ਸਾਂਝੇ ਘਰ 'ਚ ਫਿਰ ਇਹ ਤੇ ਕੰਮ ਨਹੀਂ ਚੱਲਣਾ ਤੁਹਾਡਾ ਦੋਵਾਂ ਦਾ ਨਹੀਂ ਚੱਲਣਾ, ਨਾ ਉਹਦਾ ਚੱਲਣਾ, ਨਾ ਤੇਰਾ ਚੱਲਣਾ ਵਾ। ਫਿਰ ਇਹ ਆ ਫਿਰ ਥਾਂਵੋਂ ਥਾਈਂ ਇਹਨਾਂ ਨੂੰ ਫਿਰ ਕਰ ਦਈਏ, ਫਿਰ ਇਹਨੂੰ ਫਿਰ ਦਫਾ ਹੋਣ ਦੋ।
ਜਦੋਂ ਮੰਮੀ ਇੰਨੀ ਕੁ ਗੱਲ ਕੀਤੀ ਨਾ, ਫਿਰ ਚੁੱਪ ਕਰਕੇ ਚਲ ਗਈ ਸੀ ਬਾਹਰ, ਫਿਰ ਨਹੀਂ ਮੁੜ ਕੇ ਕੋਈ ਵੀ ਗੱਲ ਕਰਦੀ।
ਇਹਨੂੰ ਪਿੱਛੇ ਦਾ ਡਰ ਹੈ ਨਹੀਂ ਆ, ਇਹਦੀ ਮਾਂ ਦੀ ਸਹਿ ਵਾ ਨਾਲ।
ਇਹ ਮਾਂ ਦੇ ਸਿਰ ਤੇ ਉੱਡਦੀ ਫਿਰਨ ਡਈ ਆ, ਤੇ ਕਿੰਨਾ ਕੁ ਚਿਰ ਉੱਡੇਗੀ ਇਹ?
ਚੱਲ ਉੱਡਦੀ ਤੇ ਫਿਰਨ ਦੀ ਆ, ਹੁਣ ਸਹੁਰੇ ਆ।
ਆਹ।
ਪੇਕੇ ਨਹੀਂ ਬੈਠੀ ਹੈਗੀ, ਪੇਕੇ ਗੱਲਾਂ ਹੁੰਦੀਆਂ ਹੋਰ।
ਸੋਚੇਗੀ ਤੇ ਫੇਰ ਹੀ ਆ ਨਾ ਇੰਨੀ ਗੱਲ ਹੋਣੀ।
ਚੱਲ ਨਾ ਸੋਚੋ ਤੇ ਫਿਰ ਸਾਡੇ ਵੱਲੋਂ ਤਾਂ ਨਾ ਹੀ ਆ।
ਆਹੋ, ਤੇ ਮੈਂ ਤਾਂ ਨਹੀਂ ਉਹ ਕਰਨਾ ਕੱਖ ਵੀ, ਤੇ ਨਾ ਸਾਡੇ ਕੋਲ ਹੋਣਾ ਹੀ ਉਹ ਕੱਖ ਵੀ।
ਮੈਂ ਤਾਂ ਹੁਣ ਅੰਮੀ ਜਵਾਬ ਦੇ ਆਈ ਆ। ਪਹਿਲਾਂ ਮੰਮੀ ਇਹਦਾ ਨਿੱਕੇ ਦਾ ਵਿਆਹ ਕੀਤਾ, ਉਦੋਂ ਕਿੰਨਾ ਖਰਚਾ ਹੋਇਆ। ਤੇ ਇਹਨੂੰ ਲਿਆਂਦਾ ਵਾ ਘਰ ਕੰਮ ਕਰਨ ਨੂੰ ਕਿ ਜਾਂ ਇਹਨੂੰ ਪੜ੍ਹਾਈ ਕਰਨ ਵਾਸਤੇ ਲਿਆਂਦਾ ਵਾ ਕਿ ਨੌਕਰੀਆਂ ਕਰਦੀ ਫਿਰੇ ਹੁਣ?
ਇਹ ਗਿੱਜੀ ਆ ਫਿਰਨ।
ਨਾ।
ਇਹ ਫਿਰਨ ਗਿੱਜੀ ਆ।
ਗਿੱਜੀ ਤੇ ਹੈਗੀ ਆ ਤੇ ਪਰ ਪਿੱਛੇ ਦੇ ਕੰਮ ਪਿੱਛੇ ਛੱਡ ਕੇ ਆਉਣੇ ਚਾਹੀਦੇ ਆ ਨਾ।
ਉਹ ਹੁਣ ਉਹੋ ਕੰਮ ਇਹ ਗਾੜੀ ਲੱਭਣ ਡਈ ਆ ਹੁਣ, ਤੇ ਗਾੜੀ ਅਸੀਂ ਇਹ ਹੋਣ ਨਹੀਂ ਦੇਣੀ।
ਅੱਗੇ ਵੇਖੇ। ਅਗਲੇ ਪਰਿਵਾਰ ਦਾ ਭੇਦ ਪਾਉਣਾ ਚਾਹੀਦਾ ਵੀ ਜੇ ਤੇ ਉਹ ਮੰਨਦੇ ਆ ਪੜਾਉਣ ਫਿਰ ਤੇ ਠੀਕ ਵਾ, ਤੇ ਮਰਜ਼ੀ ਇਹਨੂੰ ਆਪਣੀ ਨਹੀਂ ਕਰਨੀ ਚਾਹੀਦੀ, ਮੁੜ ਕੇ ਇਹਨੇ ਪਛਤਾਉਣਾ ਵਾ।
ਤੇ ਜੇ ਮਗਰੋਂ ਪਛਤਾਇਆ ਤਾਂ ਕੀ ਫਾਇਦਾ ਹੋਇਆ?
ਉਹ ਮੰਮੀ ਕੀ ਕਰੀਏ ਹੁਣ, ਕੋਈ ਨਹੀਂ ਵੇਖ ਲਾਂਗੇ ਜੋ ਵੀ ਹੋਊਗਾ।
ਵੇਖਣਾ ਕੀ ਆ, ਇਹ ਕੰਮ ਖਰਾਬ ਹੀ ਆ ਇਹਨਾਂ ਦਾ। ਉਹ ਮੁੰਡਾ ਵੀ ਮਗਰ ਲੱਗ ਗਿਆ ਵਾ ਉਹਦੇ।
ਸਵੇਰੇ ਲੈ ਆਉਂਗਾ ਟਰੈਕਟਰ ਤੇ ਕੋਈ ਗੱਲ ਨਹੀਂ, ਮੈਨੂੰ 10 ਕੁ ਬੋਰੀਆਂ ਦੇ ਦੀ ਯਾਰ। ਉਹ ਆਹੋ 5 ਕੁ ਪੈਲੀਆਂ ਨਾ ਆਈਆਂ ਸੀ ਵੱਤਰ, ਤੇ ਮੇਰਾ ਇਰਾਦਾ ਉਹ ਚ ਪਾ ਹੀ ਦਈਏ, ਨਾਲੇ ਸਵੇਰੇ ਮੈਂ ਬੰਦੇ ਨੂੰ ਕਿਹਾ ਵਾ। ਹਾਂ ਹਾਂ ਵਧੀਆ ਵਧੀਆ। ਉਹ ਆਹੋ ਛੋਟਾ ਚੱਲ ਜਾਂਦਾ ਫਿਰ ਡਿਊਟੀ ਤੇ। ਹਾਂ ਨਹੀਂ ਕੋਈ ਨਹੀਂ ਕੋਈ ਨਹੀਂ, ਮੈਂ ਸਵੇਰੇ ਆਣ ਕੇ ਤੇ ਲੈ ਜਾਊਂਗਾ। ਆਹੋ ਨਹੀਂ ਜਵੀ ਜੁਵੀ ਤੇ ਹੈ ਨਹੀਂ ਆ, ਉਹ ਜਿਹੜੀ ਤੂੰ ਦਿੱਤੀ ਸੀ ਦਵਾਈ ਉਹ ਤਾਂ ਸੁੱਕੇ ਕਰਤੀ। ਆਹੋ ਚੱਲ ਠੀਕ ਆ, ਮੈਂ ਸਵੇਰੇ ਆਊਂਗਾ ਫਿਰ। ਚੰਗਾ ਚੱਲ ਇੱਦਾਂ ਕਰਨਾ, ਸਵੇਰੇ ਨੂੰ ਖਾਦ ਪਾਉਣਾ, ਕਿਸੇ ਨੂੰ ਕਹਿ ਛੱਡਣਾ ਵਾ, ਇਕੱਲੇ ਕੋ ਨਹੀਂ ਤੇ ਇੰਨੀਆਂ ਕਿੱਥੇ ਪੈਣੀਆਂ।
ਬੈਠੇ ਆ?
ਆਹੋ ਬੈਠਾ ਸੀ ਤੇ ਲਿਆਉਣੀ ਸੀ ਰੋਟੀ ਤੂੰ।
ਰੋਟੀ ਤੇ ਲਿਆਉਣੀ ਆ।
ਹਾਂ।
ਹਲੇ ਪਕਾਉਣ ਵਾਲੀ ਆ, ਲੱਗੀ ਸੀ ਪਕਾਉਣ।
ਅਜੇ ਪਕਾਉਣ ਵਾਲੀ ਆ?
ਉਹ ਪੱਕ ਜਾਂਦੀ ਆ।
ਹਾਂ।
ਰੋਟੀ ਤੇ ਲਿਆਉਣੇ ਆ, ਰੋਟੀ ਪਕਾਉਣ ਵਾਲੀ ਆ ਹਲੇ। ਤੇ ਮੈਂ ਆਈ ਹਾਂ ਤੁਹਾਡੇ ਵੱਲ ਇੱਕ ਕੰਮ।
ਦੱਸੋ।
ਦੱਸਦੀ ਤੇ ਸਹੀ ਆ, ਪਰ ਇਹ ਵੀ ਗੁੱਸਾ ਨਾ ਕਰਿਓ।
ਕਿਉਂ, ਕੀ ਹੋ ਗਿਆ ਹੁਣ?
ਗੱਲ ਇਹ ਆ ਕਿ ਹੁਣ ਵੇਖੋ ਨਿੱਕਾ ਭਰਾ ਤੁਹਾਡਾ ਨਾ, ਉਹ ਵੀ ਨੌਕਰੀ ਕਰਦਾ।
ਆਹੋ।
ਤੇ ਦੂਜੀ ਭੈਣ ਵੀ ਡਈ ਆ ਸਲਾਹਾਂ ਕਰਨ ਕਿ ਮੈਂ ਅੱਗੇ ਪੜ੍ਹਾਈ ਕਰਨੀ ਆ।
ਓਏ ਆਹੋ, ਉਹ ਤੇ ਉਦੋਂ ਦੀ ਡਈ ਆ ਜਦੋਂ ਦੀ ਵਿਆਹੀ ਆਈ ਆ, ਤੇ ਨਾਲ ਕੀਤੀ ਤੇ ਹੈਗੀ ਸੀ ਅੱਗੇ ਗੱਲ।
ਡਈ ਤੇ ਹੈਗੀ ਆ ਕਰਨ, ਪਰ ਇਹ ਆ ਕਿ ਉਹਨੂੰ ਘਰ ਬਾਰੇ ਥੋੜਾ ਬਹੁਤਾ ਸੋਚਣਾ ਚਾਹੀਦਾ ਵਾ ਨਾ ਕਿ ਇੰਨੇ ਪੈਸੇ ਲਾਉਣੇ ਕਿੱਥੋਂ ਆ।
ਪੈਸੇ ਫਿਰ ਆਪੇ ਉਹਦਾ ਬੰਦਾ ਲਾਊਗਾ, ਨੌਕਰੀ ਕਰਨ ਡਿਆ ਵਾ।
ਬੰਦਾ ਤੇ ਲਾਊਗਾ।
ਹੁਣ ਘਰੋਂ ਤਾਂ ਲੱਗਣੇ ਨਹੀਂ।
ਮੇਰੀ ਗੱਲ ਸੁਣੋ, ਤੁਸੀਂ ਸਾਰੀ ਉਮਰ ਨਾ ਸ਼ਦਾਈ ਬਣੇ ਰਹਿਣਾ ਵਾ। ਸਾਰਾ ਦਿਨ ਹਵੇਲੀ ਕੰਮ ਕਰਦੇ ਰਹਿੰਦੇ ਆ, ਕਦੀ ਬੰਬੀ ਤੇ ਚੱਲ ਜਾ, ਕਦੀ ਵੀ ਉਹਨੇ ਫੇਰਾ ਮਾਰਿਆ ਵਾ ਪੈਲੀ ਵੱਲ?
ਉਹ ਯਾਰ ਹੁਣ ਉਹ ਨੌਕਰੀ ਪੇਸ਼ੇ ਵਾਲਾ ਵਾ, ਹੁਣ ਪੈਲੀ 'ਚ ਕਿੱਦਾਂ ਜਾਵੇ? ਸ਼ਾਮਾਂ ਨੂੰ 5 ਵਜੇ ਤੇ ਆਉਂਦਾ ਵਾ।
ਬਸ ਹੈ ਹੀ ਤੇ ਗੱਲਾਂ ਤੁਹਾਡੀਆਂ ਮਾੜੀਆਂ ਵਾ। ਜਦੋਂ ਤੁਹਾਨੂੰ ਕਹਿਣਾ ਬਸ ਉਦੋਂ ਹੀ ਤੁਹਾਨੂੰ ਹੇਜ ਆਉਂਦਾ ਰਹਿੰਦਾ, ਆਪਣੇ ਬਾਰੇ ਵੀ ਸੋਚ ਲਓ ਨਾ ਕੁਛ।
ਤੇ ਹੁਣ ਕੀ ਕਰਾਂ ਫਿਰ? ਉਹ ਚੱਲ ਕੋਈ ਗੱਲ ਨਹੀਂ, ਸਾਡੇ ਕੋਲ ਕਿਹੜਾ ਫਸਲ ਦੇ ਪੈਸੇ ਮੰਗਣ ਡਿਆ ਵਾ। ਆਪਣੀ ਤਨਖਾਹ ਦੇ ਵਰਤਦਾ ਵਾ।
ਤੇ ਉਹ ਘਰੋਂ ਹੀ ਲੱਗਣੇ ਆ ਜਿਹੜੇ ਹੁਣ ਡਈ ਆ ਪੜ੍ਹਾਈ ਦੀਆਂ ਸਲਾਹਾਂ ਕਰਨ।
ਉਹ ਲੱਗਣੇ ਤੇ ਘਰੋਂ ਆ। ਮੈਂ ਤੇ ਮੰਮੀ ਨਾਲ ਵੀ ਸਲਾਹ ਕੀਤੀ ਸੀ ਤੇ ਮੰਮੀ ਦੀ ਗਾੜੀ ਸਿਰ ਦੇ ਵਾਲਾਂ ਨੂੰ ਪੈਂਦੀ, ਉਹ ਕਹਿੰਦੀ ਅਸੀਂ ਨਹੀਂ ਪੜ੍ਹਾਉਣਾ।
ਤੇ ਚੰਗਾ ਕਹਿ ਹੈ ਨਾ ਮੰਮੀ, ਇਹਦੇ ਵਿੱਚ ਮਾੜੀ ਗੱਲ ਤਾਂ ਕੋਈ ਵੀ ਨਹੀਂ ਹੈਗੀ।
ਗੱਲ ਇਹ ਆ ਵੀ ਜਾਂ ਤੇ ਉਹਨਾਂ ਨੂੰ ਹਾਂ ਨਾ ਕਰਦੇ, ਹੁਣ ਉਹਨਾਂ ਨੂੰ ਹਾਂ ਕੀਤੀ ਆ ਤੇ ਉਹ ਆਪਣੇ ਪਿੰਡ ਕੀ ਜਵਾਬ ਦੇਵੇ? ਇਹ ਵੀ ਤਾਂ ਸੋਚੋ ਨਾ ਤੁਸੀਂ ਸਾਰਾ ਟੱਬਰ ਕਿ ਉਹ ਕਿੱਥੋਂ ਜਵਾਬ ਦੇਵੇ ਹੁਣ ਉਹਨਾਂ ਨੂੰ।
ਪਰ ਨਾ ਪਿੱਛੇ ਦੇ ਕੰਮ ਪਿੱਛੇ ਛੱਡ ਕੇ ਆਉਣੇ ਚਾਹੀਦੇ ਆ। ਅੱਗੇ ਆਪਣੇ ਪਰਿਵਾਰ ਦਾ ਭੇਤ ਪਾਵੇ ਹਾਂ, ਜੇ ਨਹੀਂ ਪੜਾਉਣਾ ਤਾਂ ਕੋਈ ਜਿੱਦ ਥੋੜਾ ਇਹਦੇ ਵਿੱਚ।
ਉਹ ਮੇਰੀ ਗੱਲ ਸੁਣ, ਭੂਆ ਉਦੋਂ ਚੰਗਾ ਭਲਾ ਰਿਸ਼ਤਾ ਕਰਾਉਂਦੀ ਹੈਂ, ਘਰ ਘਰਾਣੇ ਦੀ ਲਿਆਉਣੀ ਸੀ, ਨਾਲੇ ਕੰਮ ਕਰਦੀ ਆਪਣੇ ਘਰ ਆਣ ਕੇ।
ਤੇ ਇਹਨੂੰ ਕੀ ਹੋਇਆ ਵੀ ਘਰ ਘਰਾਣੇ ਦੀ ਚੰਗੀ ਭਲੀ ਆ।
ਉਹ ਹੈ ਤੇ ਚੰਗੀ ਭਲੀ ਆ, ਸਾਰਾ ਟੱਬਰ ਉਹ ਇਦਾਂ ਹੀ ਆ, ਪੜ੍ਹਿਆ ਲਿਖਿਆ ਜਿਹਾ ਹੀ ਆ। ਉਹਨਾਂ ਦਾ ਇਰਾਦਾ ਵਾ ਕੁੜੀ ਵੀ ਸਾਡੀ ਪੜ੍ਹੇ ਗਾੜੀ।
ਉਹ ਪੜ੍ਹੇ ਲਿਖੇ ਜਿਹੜੇ ਕੰਮ ਵਾ ਨਾ, ਉਹ ਪਿੱਛੇ ਛੱਡ ਕੇ ਆਉਂਦੀ। ਜਦੋਂ ਪਤਾ ਵੀ ਮੈਂ ਇਦਾਂ ਦੇ ਘਰ ਦੇ ਵਿੱਚ ਵਿਆਹੀ ਆ ਤੇ ਕੰਮ ਘਰ ਦਾ ਕਰੇ ਹਾਂ।
ਓਏ ਉਹਨਾਂ ਨੇ ਤਾਂ ਨੌਕਰੀ ਵੱਲ ਵੇਖ ਕੇ ਕਰਤਾ ਵੀ ਚੱਲ ਕੋਈ ਗੱਲ ਨਹੀਂ, ਮੁੰਡਾ ਜੋ ਕਹਿੰਦਾ ਸੀ ਵੀ ਮੈਂ ਵੀ ਪੜ੍ਹਾ ਲੂੰਗਾ, ਤੇ ਮਾਤਾ ਵੀ ਕਹੀ ਜਾਂਦੀ।
ਹੁਣ ਇਹਦੇ ਵਿੱਚ ਗਲਤੀ ਤੇ ਫਿਰ ਮਾਤਾ ਦੀ ਆ।
ਤੇ ਮਾਤਾ ਹੁਣ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ।
ਚੱਲ ਉਹਨਾਂ ਦੀ ਗੱਲ ਛੱਡੋ ਤੁਸੀਂ, ਮੈਂ ਤੁਹਾਡੀ ਗੱਲ ਕਰਨ ਡਈ ਆ।
ਤੇ ਮੈਂ ਹੁਣ ਭਰਾ ਨਾਲ ਲੜਾਂ ਫਿਰ?
ਇਹਦੇ ਵਿੱਚ ਲੜਨ ਵਾਲੀ ਨਹੀਂ ਕੋਈ ਵੀ ਗੱਲ ਹੈਗੀ। ਮੈਂ ਤੁਹਾਨੂੰ ਸਮਝਾਉਣੀ ਆਈ ਆ ਕਿ ਥੋੜਾ ਬਹੁਤਾ ਆਪਣੇ
ਜਦੋਂ ਉਹ ਗੱਲ ਕਰੂਗਾ ਨਾ ਮੇਰੇ ਨਾਲ ਪੁੱਠੀ ਸਿੱਧੀ ਤੇ ਫਿਰ ਮੈਂ ਕਰ ਲੂੰਗਾ ਉਹਨਾਂ ਆਪੇ ਗੱਲ। ਜਦੋਂ ਉਹ ਹੈ ਹੀ ਮੇਰੇ ਨਾਲ ਚੰਗਾ ਵਾ ਤੇ ਮੈਂ ਉਹਨੂੰ ਕਿੱਦਾਂ ਮਾੜਾ ਕਹਿ ਦਾਂ?
ਹੁਣ ਪਹਿਲਾਂ ਉਹਦਾ ਵਿਆਹ ਵਿਊ ਕੀਤਾ, ਉਦੋਂ ਸਾਰੇ ਪੈਸੇ ਘਰੋਂ ਲੱਗੇ। ਜੇ ਨੌਕਰੀ ਤੇ ਉਹਨੂੰ ਲਵਾਇਆ ਤਾਂ ਪੈਸੇ ਘਰੋਂ ਲੱਗੇ, ਤੇ ਤੁਸੀਂ ਆਪਣੇ ਪੱਲੇ ਕੀ ਰੱਖਿਆ ਹੈਗਾ ਕੋਈ ਪੈਸਾ ਤੁਹਾਡੇ ਕੋਲ?
ਉਹ ਚੱਲ ਕੋਈ ਗੱਲ ਨਹੀਂ, ਉਹਨੂੰ ਮੈਂ ਕਹਿ ਦਿੰਦਾ ਵਾਂ ਕਿ ਨਹੀਂ ਕੋਈ ਮੰਨਣ ਡਿਆ ਫਿਰ।
ਉਹ ਮਜ਼ੇ ਨਾਲ ਨਜ਼ਾਰੇ ਲੈਣ ਦੇ, ਆਪਣੀ ਨੌਕਰੀ ਕਰਨ ਦਿਆ ਆ, ਗਾੜੀ ਉਹ ਵੀ ਪੜਨ ਦੀਆਂ ਸਲਾਹਾਂ ਹੋਣ ਦੀਆਂ ਵਾ, ਉਹ ਵੀ ਲੱਗ ਜੂਗੀ ਤੇ ਤੁਸੀਂ ਬਸ ਤੁਰੇ ਫਿਰਿਓ ਇਦਾਂ ਹੀ।
ਉਹ ਚੱਲ ਕੋਈ ਗੱਲ ਨਹੀਂ, ਹੁਣ ਉਹ ਚੱਲਿਆ ਵਾ ਨਾ ਸਵੇਰੇ ਸਵੇਰੇ, ਹੁਣ ਛਿੰਝ ਨਾ ਪਾਓ। ਜੇ ਉਹਨੇ ਸੁਣ ਲਿਆ ਤਾਂ ਉਹਨੇ ਫੇਰ ਬੋਲਣਾ।
ਛਿੰਝ ਤੇ ਇੱਕ ਨਾ ਇੱਕ ਦਿਨ ਪੈਣੀ ਆ। ਕਿੰਨਾ ਕੁ ਟਾਈਮ ਇਦਾਂ ਕੱਢੋਗੇ? ਜੇ ਗੱਲ ਕਰੋਗੇ ਘਰ ਦੇ ਵਿੱਚ ਤੇ ਫੇਰ ਹੀ ਆ।
ਉਹ ਗੱਲ ਤੇ ਹੁਣ ਸਾਰਿਆਂ ਨਾਲ ਮੈਂ ਕਰਨ ਡਿਆ ਵਾਂ ਵੀ ਜੇ ਪੜ੍ਹਾਉਣਾ ਵਾ ਤੇ ਉਹਨੂੰ ਪੜ੍ਹਾ ਲਓ। ਕੱਲ ਜਾ ਜਾ ਕੇ ਰੋਟੀ ਲਿਆ, ਮੈਂ ਜਾਣਾ ਮੁੜ ਕੇ ਕਿਤੇ।
ਹਾਂ, ਪੜਾਉਣ ਵਾਲੀਆਂ ਗੱਲਾਂ ਜਿਹੜੀਆਂ ਵਾ ਨਾ, ਇਹ ਆਪਣੇ ਕੋਲ ਹੀ ਰੱਖੋ, ਉਹਨੂੰ ਨਾ ਜਾ ਕੇ ਕਹਿ ਦਿਓ ਹੁਣ। ਉਹਨਾਂ ਨੂੰ ਸਗੋਂ ਸ਼ਹਿ ਮਿਲ ਜਾਂਦੀ ਹੈ।
ਉਹ ਮੈਂ ਉਹਨੂੰ ਕੀ ਕਹਿਣਾ ਵਾ, ਉਹ ਤੇ ਮੈਨੂੰ ਆਣ ਆਣ ਕਹਿੰਦੇ ਆ ਵੀ ਤੂੰ ਕਹਿ ਮੰਮੀ ਨੂੰ।
ਚਲੋ ਠੀਕ ਆ, ਤੁਸੀਂ ਕਿਹੜੀ ਮੰਨਣੀ ਹੁੰਦੀ ਹੈ।
ਦੱਸ ਵੀ ਪਹਿਲਾਂ ਉਹਨਾਂ ਨੂੰ ਹਾਂ ਕਰ ਲਈ ਆ ਤੇ ਹੁਣ ਸਾਰਾ ਟੱਬਰ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਿਆ। ਉਹਦਾ ਵੀ ਗੱਲ ਠੀਕ ਵਾ ਵੀ ਹੁਣ ਉਹ ਕੀ ਜਵਾਬ ਦੇਵੇ ਪਿੰਡ? ਉਹ ਫੋਨ ਕਰ ਕਰ ਪੁੱਛਦੇ ਹੋਣੇ ਆ ਕਿ ਕੁੜੀਏ ਤੂੰ ਐਡਮਿਸ਼ਨ ਤਾਰੀ ਆ ਕਿਤੇ ਕਿ ਨਹੀਂ ਤਾਰੀ। ਚੱਲ ਆਪੇ ਪਾ ਲੂਗਾ ਫਿਰ ਕਿਤੇ ਪਾਉਣਾ ਹੋਊਗਾ ਤੇ ਮੈਂ ਤੇ ਕਹਿ ਦੇਣਾ ਉਹਨੂੰ ਵੀ ਘਰਦੇ ਨਹੀਂ ਮੰਨਣ ਡਏ ਹੁਣ।
ਸੰਦੀਪ, ਬਣ ਗਈ ਰੋਟੀ?
ਹਾਂਜੀ, ਰੋਟੀ ਤੇ ਬਣ ਗਈ ਆ।
ਜਲਦੀ ਕਰੋ, ਮੈਂ ਲੇਟ ਹੋਣ ਡਿਆ।
ਮੈਂ ਲੱਗੀ ਸੀ ਲੈ ਕੇ ਆਉਣ ਰੋਟੀ।
ਅੱਛਾ।
ਤੁਸੀਂ ਆ ਹੀ ਗਏ ਤੇ ਨਾਲੇ ਮੈਂ ਵੀ ਗੱਲ ਕਰਨੀ ਤੁਹਾਡੇ ਨਾਲ ਇੱਕ।
ਹਾਂਜੀ। ਕੀ ਗੱਲ ਕਰਨੀ?
ਕਿ 15 ਦਿਨ ਰਹਿ ਗਏ ਆ, ਤੁਹਾਨੂੰ ਮੈਂ ਕਿਹਾ ਸੀ ਨਾ ਐਡਮਿਸ਼ਨ ਕਰਵਾ ਦਿਓ।
ਉਹ ਮੈਨੂੰ ਸਾਰਾ ਹੀ ਚੇਤਾ ਵਾ।
ਤੁਹਾਨੂੰ ਤੇ ਚੇਤਾ ਹੈਗਾ ਨਾ, ਮੰਮੀ ਨੀ ਮੰਨਦੇ ਪਏ।
ਉਹ ਮੰਨ ਜਾਣਾ ਸਾਰਿਆਂ ਨੇ, ਮੈਂ ਤੈਨੂੰ ਕਹਿਣਾ ਮੇਰੇ ਤੇ ਗੱਲ ਛੱਡ ਦੇ।
ਤੁਹਾਡੇ ਤੇ ਕਿੱਦਾਂ ਛੱਡਦਾ, ਘਰ ਦੇ ਮੰਨਣਗੇ ਤੇ ਫੇਰ ਹੀ ਆ ਨਾ।
ਘਰ ਦੇ ਨੂੰ ਮੈਂ ਪੁੱਛਣਾ ਹੀ ਨਹੀਂ ਆ, ਇੱਕ ਵਾਰੀ ਪੁੱਛ ਕੇ ਵੇਖ ਲੈ। ਮੈਂ ਕੀਤੀ ਇਹ ਗੱਲ, ਡਏ ਆ ਸਾਰੇ ਸਲਾਹ ਕਰਨ। ਕੋਈ ਗੱਲ ਨਹੀਂ, ਅਜੇ 15 ਦਿਨ ਹੈ ਹੀ ਆ, ਦੱਸ ਦੇਣਗੇ।
ਕਾਹਦੀ ਸਲਾਹ ਕਰਨ ਡੇ ਆ, ਮੰਮੀ ਨਾ ਕਰੀ ਜਾਂਦੇ ਆ।
ਤੇ ਉਹਨਾਂ ਕਰਨੀ ਨਾ, ਕੋਈ ਗੱਲ ਨਹੀਂ, ਮੰਨ ਜਾਣਾ ਉਹਨਾਂ ਨੇ।
ਬਸ ਇੱਕ ਦੀਦੀ ਆ ਜਿਹੜਾ ਸਾਥ ਦੇਣ ਡੇ ਆ, ਕੋਈ ਗੱਲ ਨਹੀਂ ਮੈਂ ਕੰਮ ਕਰ ਲਿਆ ਕਰੂੰਗੀ। ਮੰਮੀ ਨੇ ਤੇ ਇੱਕ ਵਾਰੀ ਨਹੀਂ ਕਿਹਾ ਮੈਨੂੰ।
ਉਹ ਤੇ ਮੈਂ ਹੋ ਵੇਖਣ ਡਿਆ ਸੀ ਜੋ ਰੁਪਿੰਦਰ ਕਹਿਣ ਡਈ ਮੈਂ ਕੰਮ ਕਰ ਲੂੰਗੀ, ਮੰਮੀ ਪਤਾ ਨਹੀਂ ਕਿਉਂ ਨਾ ਕਰਨ ਡੇ।
ਅੱਗੇ ਕਿਹੜਾ ਮੰਮੀ ਕੰਮ ਕਰਦੇ ਆ, ਮੈਂ ਹੀ ਕਰਨ ਡਈ ਨਾ ਕੰਮ।
ਮੰਮੀ ਨਾ ਪੁਰਾਣੀਆਂ ਗੱਲਾਂ ਲੈ ਕੇ ਬੈਠੇ ਰਹਿੰਦੇ ਆ ਵੀ ਨਹੀਂ ਘਰੋਂ ਕੱਢਣੀਆਂ ਨੌਵਾਂ, ਉਹੀ ਗੱਲ ਆ ਬਸ ਉਹਨਾਂ ਦੇ ਮਨ 'ਚ, ਹੋਰ ਕੁਝ ਨਹੀਂ ਹੈਗਾ।
ਤੁਸੀਂ ਮੈਨੂੰ ਹੁਣ ਹੁਣ ਦੱਸ ਦਿਓ, ਠੀਕ ਆ ਨਾ? ਮੈਂ ਉਹਨਾਂ ਨੂੰ ਦੱਸਣ ਵਾਲੀ ਬਣਾ, ਉਹ ਮੈਨੂੰ ਬਾਰ-ਬਾਰ ਫੋਨ ਕਰਨ ਡੇ।
ਮੈਂ ਤੈਨੂੰ ਹਾਂ ਕੀਤੀ ਹੈ ਨਾ, ਕੀ ਕਹਿੰਦੇ ਫੋਨ ਕਰਕੇ?
ਮੰਮੀ ਹੋਣੀ ਉਹ ਇਹੀ ਕਹਿਣ ਡੇ ਆ ਕਿ ਅਸੀਂ ਪਿੱਛੇ ਪੈਸੇ ਲਾਏ ਆ, ਉਹ ਤੇਰੇ ਖੂਹ ਖਾਤੇ 'ਚ ਜਾਣੇ ਸਾਰੇ।
ਉਹ ਨਹੀਂ ਜਾਣ ਦਿੰਦੇ। ਮੈਂ ਤੈਨੂੰ ਹਾਂ ਕੀਤੀ ਹੈ ਨਾ, 15 ਦਿਨ ਹੋਰ ਰੁਕ ਜਾ, ਵੱਧ ਤੋਂ ਵੱਧ 10 ਦਿਨ ਰੁਕ ਜਾ, ਬਸ ਪਾ ਦਾਂਗੇ ਪਰਨੇ ਤੈਨੂੰ। ਮੰਮੀ ਮੰਨੇ ਚਾਹੇ ਨਾ ਮੰਨੇ, ਪਰਨੇ ਪਾ ਦੇਣਾ ਮੈਂ, ਨਹੀਂ ਤਾਂ ਵੱਖ ਹੋ ਜਾਂਗੇ ਜੇ ਬਹੁਤਾ ਕਹਿਣਗੇ ਤੇ।
ਨਹੀਂ ਨਹੀਂ, ਆਪਾਂ ਵੱਖ ਨਹੀਂ ਹੋਣਾ। ਲੋਕੀ ਕੀ ਕਹਿਣਗੇ ਕਿ ਅਜੇ ਨੂੰਹ ਨਵੀਂ ਨਵੀਂ ਆਈ ਆ ਤੇ ਵੱਖ ਹੋ ਗਏ ਆ।
ਤੇ ਉਹ ਗੱਲ ਨਹੀਂ ਮੰਨਦੇ ਸਾਡੀ ਤੇ ਫਿਰ ਕੀ ਕਰਨਾ ਵਾ?
ਮਨਾ ਕੇ ਵੇਖੋ ਇੱਕ ਵਾਰੀ, ਸ਼ਾਇਦ ਮੰਨ ਹੀ ਜਾਣ।
ਜੋ ਪੈਸੇ ਸਾਰੇ ਮੈਂ ਕਮਾਉਣ ਡਿਆ ਵਾਂ, ਘਰ 'ਚ ਪੈਸੇ ਸਾਰੇ ਮੈਂ ਲਾਉਣ ਡਿਆ, ਜੇ ਮੇਰੀ ਨਹੀਂ ਮੰਨਣੀ ਫਿਰ ਕੀ ਕਰਨਾ ਦਾ?
ਮੈਂ ਵੀ ਤੇ ਘਰ ਦਾ ਹੀ ਸੋਚਣ ਡਈ ਸੀ ਕਿ ਚੱਲ ਨੌਕਰੀ ਮਿਲ ਜੂਗੀ ਵਧੀਆ ਮੈਨੂੰ।
ਉਹੀ ਤੇ ਮੈਂ ਕਹਿਣ ਡਿਆ ਵਾਂ, ਜਦੋਂ ਦਾ ਮੈਂ ਨੌਕਰੀ ਲੱਗਾ ਨਾ, ਇੱਕ ਵਾਰੀ ਫਸਲ ਦੇ ਪੈਸੇ ਨਹੀਂ ਮੰਗੇ ਇਹਨਾਂ ਕੋਲ।
ਫਿਰ ਮੰਮੀ ਕਿਉਂ ਇਦਾਂ ਕਰਦੇ ਭਲਾ ਸਾਡੇ ਨਾਲ?
ਇਹੋ ਤੇ ਮੈਂ ਸੋਚਣ ਡਿਆ ਵਾਂ, ਤਾਂ ਹੀ ਮੈਂ ਕਹਿਣਾ ਵੱਖ ਹੋ ਜਾਈਏ, ਨਹੀਂ ਮੰਨਦੇ ਤੇ।
ਪੜਨ ਵੱਲੋਂ ਹੀ ਕਿਹਾ ਵਾ ਕਿ ਮੈਂ ਪਹਾੜ ਸੁੱਟ ਦਿੱਤਾ ਵਾ।
ਲਵਲੀ ਵੀ ਮੰਨਦਾ ਵਾ, ਤਰਪਿੰਦਰ ਭਾਬੀ ਵੀ ਮੰਨਦੇ ਆ, ਮੰਮੀ ਨੂੰ ਪਤਾ ਨਹੀਂ ਕਿਉਂ ਹੁੰਦਾ ਵਾ।
ਮੰਮੀ ਕਿਤੇ ਲੋਕਾਂ ਦੀਆਂ ਗੱਲਾਂ 'ਚ ਤਾਂ ਨਹੀਂ ਆ ਗਏ?
ਉਹ ਲਾਗੇ ਹੈ ਇਦਾਂ ਦੀ ਗਵਾਂਢਣ ਜਿਹੜੀ, ਪਤਾ ਨਹੀਂ ਉਹ ਨਹੀਂ ਲੁੱਤੀਆਂ ਲਾਈ ਜਾਂਦੀ।
ਉਹ ਤਾਂ ਮੈਨੂੰ ਵੀ ਬੜੀਆਂ ਲੂਤੀਆਂ ਲਾ ਕੇ ਗਏ ਸੀ ਕਿ ਇਦਾਂ ਕਰਦੀ ਤੇਰੀ ਸੱਸ, ਇਦਾਂ ਕਰਦੀ ਆ।
ਉਹਨਾਂ ਦੀ ਗੱਲ 'ਚ ਨਾ ਆਵੀਂ, ਉਹ ਹੈ ਇਦਾਂ ਦੀ ਆ।
ਕੱਲ ਮੈਨੂੰ ਮੰਮੀ ਦਾ ਫੋਨ ਆਇਆ ਸੀ ਪਿੰਡ ਵਾਲੀ ਦਾ।
ਅੱਛਾ।
ਉਹ ਕਹਿਣ ਡੇ ਤੁਹਾਡੇ ਨਾਲ ਗੱਲ ਕਰਨੀ ਆ। ਹੁਣ ਤੁਸੀਂ ਆਪਣੇ ਹਿਸਾਬ ਨਾਲ ਦੱਸ ਦਿਓ ਉਹਨਾਂ ਨੂੰ, ਮੈਂ ਉਹਨਾਂ ਨੂੰ ਬਾਰ-ਬਾਰ ਕੀ ਕਵਾਂ।
ਇਹੋ ਗੱਲ ਕਰਨੀ ਪੜ੍ਹਾਈ ਬਾਰੇ?
ਹਾਂਜੀ, ਪੜ੍ਹਾਈ ਵੱਲੋਂ ਕਹਿਣਾ ਉਹਨਾਂ ਨੇ।
ਉਹ ਚੱਲ ਕੋਈ ਗੱਲ ਨਹੀਂ, ਕਰਨਗੇ ਨਾ ਫੋਨ, ਮੈਂ ਗੱਲ ਕਰ ਲੂੰਗਾ, ਦੱਸ ਦੂੰਗਾ ਉਹਨਾਂ ਨੂੰ।
ਉਹ ਤਾਂ ਹੀ ਕਹਿੰਦੇ ਹੋਣੇ ਨਾ ਕਿ ਕਿਤੇ ਝੂਠ ਨਾ ਬੋਲਦੀ ਹੋਵੇ।
ਝੂਠ ਕਾਹਲੀ ਬੋਲਣਾ ਵਾ? ਜੋ ਇੱਕ ਮਹੀਨਾ ਕਿਹਾ ਨਾ, ਇਹੋ ਗੱਲ ਮੈਂ ਉਹਨਾਂ ਨੂੰ ਕਹਿਣੀ ਆ। 15 ਕੁ ਦਿਨ ਰੁਕ ਜਾਓ ਹਜੇ, ਫਿਰ ਪਰਨੇ ਪਾ ਦੂੰਗਾ ਮੈਂ, ਹੋਰ ਕੀ ਆ।
ਚੱਲ ਤੁਸੀਂ ਕਰ ਲਿਓ ਫਿਰ ਗੱਲ ਆਪੇ ਆਪਣੇ ਹਿਸਾਬ ਨਾਲ।
ਉਹਨਾਂ ਨੂੰ ਇਹ ਵੀ ਆ ਨਾ, ਉਹਨਾਂ ਨੂੰ ਵੀ ਮੈਂ ਦੱਸ ਦੂੰਗਾ ਨਾ ਕਿ ਨਵਾਂ ਨਵਾਂ ਵਿਆਹ ਹੋਇਆ ਵਾ, ਸ਼ਰੀਕੇ ਭਾਈਚਾਰੇ ਦੇ 100 ਗੱਲਾਂ ਹੁੰਦੀਆਂ ਸਾਡੇ।
ਉਹ ਵੀ ਫਿਕਰ ਕਰਦੇ ਰਹਿੰਦੇ ਆ ਨਾ ਕਿ ਪਤਾ ਨਹੀਂ ਉਹਨਾਂ ਨੇ ਪੜ੍ਹਾਉਣਾ ਕਿ ਨਹੀਂ ਪੜ੍ਹਾਉਣਾ।
ਉਹ ਭਰਾਉਣਾ ਭਰਾਉਣਾ ਕਿਉਂ ਨਹੀਂ ਹੈ? ਜੋ ਸੰਦੀਪ ਗੱਲ ਕੀਤੀ ਹੈ ਨਾ,
ਤੁਸੀਂ ਤਾਂ ਚਲੋ ਕਹੀ ਜਾਂਦੇ ਆ, ਗੱਲ ਤਾਂ ਸਾਰੀ ਮੰਮੀ ਦੀ ਆ।
ਜਦੋਂ ਆਪਾਂ ਗੱਲ ਹੀ ਇਹ ਕੀਤੀ ਆ ਕੁੜੀ ਨੂੰ ਵਿਆਹ ਤੋਂ ਬਾਅਦ ਪੜ੍ਹਾਵਾਂਗੇ, ਫਿਰ ਨਾ ਕੋ ਕਰਨੀ ਦੱਸ?
ਏਦਾਂ ਪੜ੍ਹਨ ਦਾ ਕੋਈ ਫਾਇਦਾ ਨਹੀਂ ਹੈਗਾ, ਘਰ 'ਚ ਇੱਕ ਜੀ ਮੰਨੇ ਇੱਕ ਨਾ ਮੰਨੇ।
ਉਹ ਮੰਨ ਜਾਣਾ, ਨਾ ਮੰਨਣਗੇ ਤੇ ਮੈਂ ਦੱਸਿਆ ਕੀ ਕਰਨਾ ਫਿਰ ਮੈਂ।
ਅਸੀਂ ਵੱਖ ਤਾਂ ਨਹੀਂ ਹੋਣਾ, ਉੱਦਾਂ ਮਨਾ ਲਿਓ ਤੁਸੀਂ ਮੰਮੀ ਨੂੰ ਜਿੱਦਾਂ ਮਰਜ਼ੀ।
ਫਿਰ ਇਹੀ ਆ, ਜਾਂ ਤਾਂ ਫਿਰ ਆਪਣਾ ਕੰਮ ਕਰਕੇ ਚੱਲ ਜਾ ਕਰੀ, ਇਹੋ ਕਰਨਾ, ਹੋਰ ਕੀ ਕਰਨਾ?
ਵੱਖ ਹੋ ਕੇ ਵੀ ਨਾ ਮੈਨੂੰ ਸਾਰਿਆਂ ਨੇ ਗੱਲਾਂ ਕਰਨੀਆਂ, ਤੁਹਾਨੂੰ ਤੇ ਕਿਸੇ ਨੇ ਕੁਛ ਨਹੀਂ ਕਹਿਣਾ।
ਆਹੋ, ਲੋਕੀ ਦੂਜੇ ਪਾਸੇ ਹੋ ਜਾਂਦੇ ਬਾਅਦ ਚੋਂ ਵੀ ਨਵੀਂ ਨੂੰਹ ਆਈ ਸੀ, ਉਹਨੇ ਮੁੰਡਾ ਵੱਖ ਕਰ ਲਿਆ।
ਉਹਨਾਂ ਨੇ ਕਹਿਣਾ ਪਹਿਲੀ ਨੂੰਹ ਵੀ ਤਾਂ ਹੈਗੀ ਨਾ, ਉਹਨੇ ਨਹੀਂ ਕੋਈ ਗੱਲ ਕੀਤੀ।
ਚੱਲ ਕੋਈ ਨਹੀਂ, ਮੰਮੀ ਦਾ ਫੋਨ ਆਊਗਾ ਨਾ, ਮੰਮੀ ਨਾਲ ਗੱਲ ਕਰ ਲੂੰਗਾ, ਸਮਝਾ ਦਾਂਗਾ ਉਹਨਾਂ ਨੂੰ, ਟੈਨਸ਼ਨ ਨਾ ਲੈ ਤੂੰ।
ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਿਓ ਫਿਰ ਗੱਲ।
ਲਿਆ ਰੋਟੀ ਫਿਰ ਤੂੰ, ਠੀਕ ਆ।
ਚਲੋ ਮੈਂ ਆ ਗਈ ਰੋਟੀ ਲੈ ਕੇ।
ਇਹ ਤੇ ਮੈਨੂੰ ਬਾਰ-ਬਾਰ ਕਹੀ ਜਾਂਦੇ ਆ, ਕੋਈ ਗੱਲ ਨਹੀਂ ਪੜ੍ਹਾਵਾਂਗੇ ਪੜ੍ਹਾਵਾਂਗੇ, ਪਰ ਮੰਮੀ ਮੰਨਣ ਤੇ ਫੇਰ ਹੀ ਆ ਨਾ। ਪਿੱਛੇ ਵਾਲੇ ਮੰਮੀ ਵੀ ਮੈਨੂੰ ਪੁੱਛਦੇ ਰਹਿੰਦੇ ਆ, ਕਦੋਂ ਜਾਣਾ ਤੂੰ ਪੜ੍ਹਨ ਵਾਸਤੇ, ਕਦੋਂ ਜਾਣਾ? ਕੀ ਜਵਾਬ ਦੇਵਾਂ ਉਹਨਾਂ ਨੂੰ ਮੈਂ? ਜੇ 15 ਦਿਨਾਂ ਬਾਅਦ ਵੀ ਨਾ ਮੰਨੇ, ਫਿਰ ਮੈਂ ਕੀ ਕਰੂੰਗੀ ਹੁਣ?